ਸਵਾਗਤ ਹੈ ਜੀ ਤਮਾਮ ਦਰਸ਼ਕਾਂ ਦਾ, ਮੈਂ ਹਾਂ ਚੇਤਨ ਕਸ਼ਯਪ। ਸੋ ਸਾਰਿਆਂ ਨੇ ਰਾਹਤ ਮਹਿਸੂਸ ਕੀਤੀ ਹੈ ਕਿਉਂਕਿ ਹੁਸ਼ਿਆਰਪੁਰ ਦੇ ਵਿੱਚ ਸਵੇਰ ਸਮੇਂ ਤੋਂ ਹੀ, ਸਵੇਰ ਸ- ਸਮੇਂ ਤੋਂ ਹੀ ਕਿਉਂ, ਬਲਕਿ ਬੀਤੀ ਦੇਰ ਰਾਤ ਤੋਂ ਜਿਹੜਾ ਉਹ ਰੁਕ ਰੁਕ ਕੇ ਬਾਰਿਸ਼ ਹੋ ਰਹੀ ਸੀ, ਤਾਂ ਦੋ ਤੋਂ ਢਾਈ ਘੰਟੇ ਜਿਹੜੀ ਲਗਾਤਾਰ ਬਾਰਿਸ਼ ਹੈ ਹੁਸ਼ਿਆਰਪੁਰ ਦੇ ਵਿੱਚ ਹੋਈ ਹੈ। ਤਾਂ ਹੁਣ ਹੁਸ਼ਿਆਰਪੁਰ ਸ਼ਹਿਰ ਦੇ ਤੁਹਾਨੂੰ ਹਾਲਾਤ ਦਿਖਾਵਾਂਗੇ, ਕਿਉਂਕਿ ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਜਦੋਂ ਅਸੀਂ ਹੁਸ਼ਿਆਰਪੁਰ ਤੋਂ ਫਗਵਾੜਾ ਮਾਰਗ ਤਰਫੋਂ ਹੁਸ਼ਿਆਰਪੁਰ ਦੇ ਸਰਕਾਰੀ ਕਾਲਜ ਚੌਂਕ ਤਰਫ ਨੂੰ ਜਾਂਦੇ ਹਾਂ, ਤਾਂ ਇਹ ਜਿਹੜਾ ਮਾਰਗ ਹੈ ਕਿ ਇਹ ਨਹਿਰ ਰੂਪੀ ਮਾਰਗ ਬਣਿਆ ਹੁੰਦਾ ਹੈ, ਕਿਉਂਕਿ ਇਹ ਜਿਹੜੀ ਸੜਕ ਹੈ ਸਾਰੇ ਸ਼ਹਿਰ ਦਾ ਪਾਣੀ ਹੈ ਜਿਹੜਾ ਇੱਧਰ ਨੂੰ ਬਹਾਵ ਹੋਣ ਕਾਰਨ ਜਿਹੜੀ ਸੜਕ ਹੈ ਨਹਿਰ ਦਾ ਰੂਪ ਧਾਰਨ ਕਰ ਜਾਂਦੀ ਹੈ। ਸੋ ਹੁਣ ਮੀਂਹ ਹਟਣ ਨੂੰ ਵੀ ਕੁਝ ਸਮਾਂ ਜਿਹੜਾ ਉਹ ਬਾਕੀ ਹੋ ਚੁੱਕਿਆ, ਤਾਂ ਹੁਣ ਹਾਲਾਤ ਦੇਖਦੇ ਹਾਂ ਕਿ ਕਿਸ ਤਰ੍ਹਾਂ ਦੇ ਨੇ ਹਾਲਾਤ ਹੈ, ਕਿਉਂਕਿ ਜੇਕਰ ਆਪਾਂ ਹੁਸ਼ਿਆਰਪੁਰ ਦੇ ਨੀਵੇਂ ਇਲਾਕਿਆਂ ਦੀ ਗੱਲ ਕਰੀਏ ਤਾਂ ਨੀਵੇਂ ਇਲਾਕਿਆਂ ਦੇ ਵਿੱਚ ਉਹ ਪਾਣੀ ਭਰਿਆ ਹੋਇਆ ਹੈ। ਸੋ ਬੇਹੱਦ ਜਿਹੜਾ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ ਹੁਸ਼ਿਆਰਪੁਰ ਦੇ ਮੁਹੱਲਾ ਪ੍ਰੇਮਗੜ੍ਹ ਨੂੰ। ਲੋਕਾਂ ਦੇ ਘਰਾਂ ਦੇ ਵਿੱਚ ਜਿਹੜਾ ਪਾਣੀ ਦਾਖਲ ਹੋ ਜਾਂਦਾ ਹੈ, ਜਿਸ ਕਾਰਨ ਲੋਕਾਂ ਨੂੰ ਵੱਡੇ ਪੱਧਰ ਤੇ ਜਿਹੜਾ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ। ਹਾਲਾਂ ਹਾਲਾਂਕਿ ਇਹ ਸਮੱਸਿਆ ਕੋਈ ਇਹ ਕੋਈ ਨਵੀਂ ਸਮੱਸਿਆ ਨਹੀਂ ਹੈ, ਬਲਕਿ ਕਈ ਸਾਲ ਪੁਰਾਣੀ ਹੈ। ਕਈ ਸਰਕਾਰਾਂ ਆਈਆਂ, ਕਈ ਸਰਕਾਰਾਂ ਗਈਆਂ, ਪਰੰਤੂ ਅੱਜ ਤੱਕ ਕਿਸੇ ਤੋਂ ਵੀ ਇਸ ਸਮੱਸਿਆ ਦਾ ਹੱਲ ਹੈ ਜਿਹੜਾ ਉਹ ਨਹੀਂ ਹੋਇਆ। ਤਾਂ ਹੁਣ ਤਸਵੀਰਾਂ ਤੁਹਾਨੂੰ ਹੁਸ਼ਿਆਰਪੁਰ ਫਗਵਾੜਾ ਮਾਰਗ ਦੀਆਂ ਦਿਖਾ ਰਹੇ ਹਾਂ। ਤਾਂ ਆਪਾਂ ਸਰਕਾਰੀ ਕਾਲਜ ਚੌਂਕ ਚੌਂਕ ਵੱਲ ਨੂੰ ਵੱਧ ਰਹੇ ਹਾਂ, ਤਾਂ ਪਾਣੀ ਹੈ ਜਿਹੜਾ ਉਹ ਕਾਫੀ ਜ਼ਿਆਦਾ ਖੜਿਆ ਹੋਇਆ ਹੈ। ਹਾਲਾਂਕਿ ਕਾਫੀ ਜ਼ਿਆਦਾ ਪਾਣੀ ਹੈ ਜਿਹੜਾ ਉਹ ਮੈਨੂੰ ਲੱਗਦਾ ਕਿ ਨਿਕਲ ਵੀ ਚੁੱਕਿਆ, ਕਿਉਂਕਿ ਅੱਗੇ ਇੱਕ ਨਾਲੇ ਦੇ ਨਾਲ ਮੇਲ ਹੋ ਜਾਂਦਾ, ਤਾਂ ਹੋ ਸਕਦਾ ਕਿ ਨਾਲੇ ਦੇ ਵਿੱਚ ਜਿਹੜਾ ਪਾਣੀ ਹੈ ਉੱਥੇ ਜਾਂਦਾ ਹੋਵੇ। ਤਾਂ ਅੱਜ ਸੜਕ ਨੂੰ ਮੈਨੂੰ ਲੱਗਦਾ ਕਿ ਕੁਝ ਰਾਹਤ ਹੈ ਜਿਹੜੀ ਉਹ ਜ਼ਰੂਰ ਮਹਿਸੂਸ ਹੋਈ ਹੈ। ਹਾਲਾਂਕਿ ਪਾਣੀ ਹੈ, ਖੜਾ ਹੈ, ਇਹ ਨਹੀਂ ਕਹਾਂਗੇ ਕਿ ਨਹੀਂ ਖੜਾ ਹੈ, ਪਰੰਤੂ ਕੁਝ ਰਾਹਤ ਹੈ ਜਿਹੜੀ ਮੈਨੂੰ ਲੱਗਦਾ ਕਿ ਸੜਕ ਨੂੰ ਜ਼ਰੂਰ ਮਹਿਸੂਸ ਮਿਲੀ ਹੈ, ਕਿਉਂਕਿ ਪਿੱਛੇ ਜਿਹੇ ਕੰਮ ਵੀ ਚੱਲੇ ਆ, ਤਾਂ ਇੱਕ ਵਧੀਆ ਗੱਲ ਵੀ ਹੈ, ਹੋਣਾ ਵੀ ਚਾਹੀਦਾ ਪਾਣੀ ਦੀ ਨਿਕਾਸੀ ਨੂੰ ਲੈ ਕੇ, ਪਰੰਤੂ ਜਿਸ ਹਿਸਾਬ ਦੇ ਨਾਲ ਕੰਮ ਹੋਣੇ ਚਾਹੀਦੇ ਨੇ ਉਹ ਅਜੇ ਤੱਕ ਨਹੀਂ ਹੋਏ ਨੇ। ਕਿਉਂਕਿ ਆਪਾਂ ਸਰਕਾਰੀ ਕਾਲਜ ਦੀ ਕੰਧ ਹੈ ਤੇ ਕੰਧ ਦੇ ਨਾਲ ਨਾਲ ਅਸੀਂ ਦੇਖ ਸਕਦੇ ਹਾਂ ਜਿੱਥੇ ਕਿ ਟਾਈਲਾਂ ਲਗਾਈਆਂ ਹੋਈਆਂ ਨੇ ਪ੍ਰਸ਼ਾਸਨ ਵੱਲੋਂ, ਨਗਰ ਨਿਗਮ ਵੱਲੋਂ, ਤਾਂ ਉੱਥੇ ਪਾਣੀ ਦਾ ਵਹਾਅ ਕਾਫੀ ਤੇਜ਼ ਹੈ। ਠੀਕ ਤੁਸੀਂ ਆਪਣੇ ਲੈਫਟ ਸਾਈਡ ਦੇਖ ਸਕਦੇ ਹੋ ਕਿ ਸਰਕਾਰੀ ਕਾਲਜ ਚੌਂਕ ਦੀ ਕੰਧ ਦੇ ਨਾਲ ਪਾਣੀ ਦਾ ਵਹਾਅ ਹੈ ਜਿਹੜਾ ਉਹ ਕਾਫੀ ਤੇਜ਼ ਹੈ। ਤਾਂ ਹੁਣ ਅਸੀਂ ਸਰਕਾਰੀ ਕਾਲਜ ਚੌਂਕ 'ਚ ਪਹੁੰਚ ਚੁੱਕੇ ਹਾਂ। ਤਾਂ ਹੁਣ ਤੁਹਾਨੂੰ ਹਾਲਾਤ ਆਪਾਂ ਦਿਖਾਵਾਂਗੇ ਸ਼ਹਿਰ ਵੱਲ ਦੇ। ਆਪਾਂ ਚਲਾਂਗੇ ਹੁਣ ਹੁਸ਼ਿਆਰਪੁਰ ਸਰਕਾਰੀ ਕਾਲਜ ਚੌਂਕ ਤੋਂ ਹੁਸ਼ਿਆਰਪੁਰ ਦੀਆਂ ਪੁਰਾਣੀਆਂ ਪੁਰਾਣੀਆਂ ਕਚਹਿਰੀਆਂ ਵੱਲ ਚੱਲਦੇ ਹਾਂ, ਤਾਂ ਉੱਧਰ ਜਾ ਕੇ ਵੇਖਦੇ ਹਾਂ ਕੀ ਹਾਲਾਤ ਨੇ। ਤੇ ਮੈਨੂੰ ਲੱਗਦਾ ਕਿ ਅੱਗੇ ਕਮਾਲਪੁਰ ਚੌਂਕ ਵੱਲ ਨੂੰ, ਫਗਵਾੜਾ ਚੌਂਕ ਵੱਲ ਨੂੰ ਵੀ ਕਾ- ਪਾਣੀ ਹੈ ਜਿਹੜਾ ਉਹ ਕਾਫੀ ਜ਼ਿਆਦਾ ਮਹਿਸੂਸ ਹੋ ਰਿਹਾ। ਬਾਕੀ ਜਾ ਕੇ ਪਤਾ ਲੱਗੇਗਾ, ਪਰੰਤੂ ਆਪਾਂ ਰੂਟ ਹੈ ਜਿਹੜਾ ਸਾਡਾ ਇੱਥੋਂ ਰਾਈਟ ਹੈਂਡ ਹੋ ਜਾਏਗਾ, ਅਸੀਂ ਪੁਰਾਣੀਆਂ ਕਚਹਿਰੀਆਂ ਵੱਲ ਜਾਵਾਂਗੇ। ਹਾਂਜੀ, ਬਿਲਕੁਲ ਪਾਣੀ ਅੱਗੇ ਖੜਿਆ ਹੋਇਆ ਕਾਫੀ।
ਤਾਂ ਤੁਹਾਨੂੰ ਹੁਸ਼ਿਆਰਪੁਰ ਸ਼ਹਿਰ ਦੀ ਗੇੜੀ ਹੈ ਜਿਹੜੀ ਉਹ ਲਗਵਾਈ ਜਾ ਰਹੀ ਹੈ ਕਿ ਹੁਸ਼ਿਆਰਪੁਰ ਦੇ ਵਿੱਚ ਦੋ ਤੋਂ ਤਿੰਨ ਘੰਟਿਆਂ ਦੀ ਬਰਸਾਤ ਤੋਂ ਬਾਅਦ, ਮੀਂਹ ਤੋਂ ਬਾਅਦ ਕਿਸ ਤਰ੍ਹਾਂ ਦੇ ਹਾਲਾਤ ਨੇ। ਤਾਂ ਇੱਥੇ ਵੀ ਉਹੀ ਹਾਲ ਮੈਨੂੰ ਜਾਪ ਰਿਹਾ ਜੋ ਕਿ ਇਸ ਮਾਰਗ ਤੇ ਹੈ, ਹੁਸ਼ਿਆਰਪੁਰ ਫਗਵਾੜਾ ਮਾਰਗ ਤੇ, ਕਿ ਸੜਕ ਦੇ ਵਿਚਕਾਰ ਤਾਂ ਪਾਣੀ ਨਹੀਂ ਹੈਗਾ, ਪਰੰਤੂ ਆਲੇ ਦੁਆਲੇ ਪਾਣੀ ਹੈ ਜਿਹੜਾ ਉਹ ਕਾਫੀ ਜ਼ਿਆਦਾ ਹੈ, ਕਿਉਂਕਿ ਇਹਨਾਂ ਤਸਵੀਰਾਂ ਵਿੱਚ ਵੀ ਤੁਸੀਂ ਵੇਖ ਸਕਦੇ ਹੋ ਕਿ ਦੁਕਾਨਾਂ ਦੇ ਬਾਹਰ, ਦੁਕਾਨਾਂ ਦੇ ਸ਼ਟਰਾਂ ਬਾਹਰ, ਦੋਨਾਂ ਪਾਸਿਆਂ ਤੇ, ਸੜਕ ਦੇ ਸੱਜੇ ਪਾਸੇ ਵੀ ਤੇ ਖੱਬੇ ਪਾਸੇ ਵੀ ਪਾਣੀ ਹੈ ਜਿਹੜਾ ਉਹ ਕਾਫੀ ਜ਼ਿਆਦਾ ਖੜਾ ਹੋਇਆ ਤੇ ਵਹਾਅ ਵੀ ਕਾਫੀ ਤੇਜ਼ ਹੈ ਪਾਣੀ ਦਾ, ਕਿਉਂਕਿ ਸ਼ਹਿਰ ਵੱਲੋਂ ਪਾਣੀ ਹੈ ਜਿਹੜਾ ਉਹ ਸਾਰਾ ਅਮੂਮਨ ਤੌਰ ਤੇ ਜਿਹੜਾ ਇੱਧਰ ਨੂੰ ਹੀ ਆਉਂਦਾ ਸਰਕਾਰੀ ਕਾਲਜ ਚੌਂਕ ਵੱਲ ਨੂੰ, ਤਾਂ ਸਰਕਾਰੀ ਕਾਲਜ ਚੌਂਕ ਵੱਲ ਤੋਂ ਫਗਵਾੜਾ ਚੌਂਕ ਵੱਲ ਨੂੰ, ਰੇਲਵੇ ਫਾਟਕ ਵੱਲ ਨੂੰ ਇਹ ਪਾਣੀ ਜਾਂਦਾ। ਤਾਂ ਹੁਣ ਹਾਲਾਂਕਿ ਜੇਕਰ ਆਪਾਂ ਇਸ ਇਲਾਕੇ ਦੀ ਗੱਲ ਕਰੀਏ ਤਾਂ ਮੀਂਹ ਦੇ ਵਿੱਚ ਇਲਾਕਾ ਜਿਹੜਾ ਪਾਣੀ ਦੇ ਵਿੱਚ ਪੂਰੀ ਨੱਕੋ ਨੱਕ ਡੁੱਬਿਆ ਹੁੰਦਾ ਹੈ। ਤਾਂ ਦੇਖ ਸਕਦੇ ਹੋ ਸੜਕਾਂ ਕੰਢੇ ਪਾਣੀ ਹੈ ਜਿਹੜਾ ਉਹ ਖੜਾ ਹੋਇਆ ਹੈ। ਸੋ ਨਾਲ ਮੈਂ ਇੱਕ ਜ਼ਰੂਰ ਤੁਹਾਨੂੰ ਜਾਣਕਾਰੀ ਦੇਣਾ ਚਾਹਾਂਗਾ ਕਿ ਮੌਸਮ ਵਿਭਾਗ ਵੱਲੋਂ ਜਿਹੜਾ ਅਲਰਟ ਜਾਰੀ ਕੀਤਾ ਹੋਇਆ ਹੈ ਕਿ ਦੋ ਆਉਣ ਵਾਲੇ ਦੋ ਤੋਂ ਤਿੰਨ ਦਿਨਾਂ ਦੇ ਵਿੱਚ ਜਿਹੜੀ ਭਾਰੀ ਬਰਸਾਤ ਹੈ ਉਹ ਪੰਜਾਬ ਭਰ ਦੇ ਵਿੱਚ ਹੋ ਸਕਦੀ ਹੈ। ਹਾਲਾਂਕਿ ਪੰਜਾਬ ਦੇ ਬਹੁਤ ਸਾਰੇ ਜ਼ਿਲ੍ਹਿਆਂ ਨੂੰ, ਅੱਧੇ ਨਾਲੋਂ ਜ਼ਿਆਦਾ ਜ਼ਿਲ੍ਹਿਆਂ ਨੂੰ ਜਿਹੜਾ ਅਲਰਟ ਤੇ ਕੀਤਾ ਹੋਇਆ ਕਿ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਜਿਹੜੀ ਉਹ ਜ਼ਿਆਦਾ ਬਰਸਾਤ ਹੋ ਸਕਦੀ ਹੈ। ਸੋ ਮੈਂ ਲੋਕਾਂ ਨੂੰ ਵੀ ਅਪੀਲ ਕਰਾਂਗਾ ਕਿ ਖਾਸ ਕਰ ਮੈਂ ਬੱਚਿਆਂ ਨੂੰ, ਨੌਜਵਾਨਾਂ ਨੂੰ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਆਪਾਂ ਵੇਖਦੇ ਹਾਂ ਕਿ ਗਰਮੀ ਤੋਂ ਰਾਹਤ ਲਈ ਆ ਜਿਹੜੇ ਸਾਡੇ ਨੌਜਵਾਨ ਨੇ, ਇੱਥੋਂ ਤੱਕ ਜ਼ਿਆਦਾਤਰ ਪ੍ਰਵਾਸੀ ਬੱਚੇ ਆ ਜਿਹੜੇ ਉਹ ਨਹਿਰਾਂ ਦੇ ਵਿੱਚ ਜਿਹੜਾ ਨਹਾਉਣਾ ਸ਼ੁਰੂ ਕਰ ਦਿੰਦੇ ਨੇ, ਚੁੱਭੀਆਂ ਮਾਰਨੀਆਂ, ਡੁਬਕੀਆਂ ਲਾਉਣੀਆਂ ਸ਼ੁਰੂ ਕਰ ਦਿੰਦੇ ਨੇ। ਤਾਂ ਜੇਕਰ ਆਪਾਂ ਪਿਛਲੇ ਸਾਲ ਦੀ ਗੱਲ ਕਰੀਏ ਤਾਂ ਪਿਛਲੇ ਸਾਲ ਹੁਸ਼ਿਆਰਪੁਰ ਦੇ ਵਿੱਚ ਬਹੁਤ ਸਾਰੇ ਹਾਦਸੇ ਵਾਪਰੇ ਸੀ, ਜਿਸ ਕਾਰਨ ਬਹੁਤ ਸਾਰੇ ਨੌਜਵਾਨਾਂ ਦੀਆਂ, ਬੱਚਿਆਂ ਦੀਆਂ ਜਿਹੜੀਆਂ ਉਹ ਜਾਨਾਂ ਚਲੀਆਂ ਗਈਆਂ ਸੀ ਨਹਿਰ ਦੇ ਵਿੱਚ ਡੁੱਬਣ ਕਾਰਨ। ਸੋ ਮੈਂ ਮਾਪਿਆਂ ਨੂੰ ਵੀ ਅਪੀਲ ਕਰਾਂਗਾ ਕਿ ਆਪਣੇ ਬੱਚਿਆਂ ਨੂੰ ਜ਼ਰੂਰ ਸਮਝਾਓ ਕਿ ਇਸ ਤਰ੍ਹਾਂ ਦਾ ਕੋਈ ਵੀ ਕੰਮ ਉਹ ਨਾ ਕਰਨ ਕਿ ਜਿਸ ਨਾਲ ਸਾਨੂੰ ਆਪਣੀ ਜਾਨ ਗਵਾਉਣੀ ਪਵੇ ਜਾਂ ਆਪਣੀ ਜਾਨ ਨੂੰ ਜਿਹੜਾ ਜੋਖਮ ਦੇ ਵਿੱਚ ਪਾਉਣਾ ਪਵੇ, ਕਿਉਂਕਿ ਜਦੋਂ ਇਸ ਤਰ੍ਹਾਂ ਦੇ ਹਾਲਾਤ ਬਣਦੇ ਨੇ ਤਾਂ ਇਕੱਲੇ ਉਹ ਪਰਿਵਾਰ ਤੇ ਮੁਸ਼ਕਲ ਸਮਾਂ ਨਹੀਂ ਆਉਂਦਾ, ਬਲਕਿ ਹਰ ਇੱਕ ਇਨਸਾਨੀਅਤ ਪਸੰਦ ਤੇ ਜਿਹੜਾ ਉਹ ਮਾੜਾ ਸਮਾਂ ਆਉਂਦਾ ਹੈ, ਦੁੱਖ ਪਹੁੰਚਦਾ, ਕਿਉਂਕਿ ਹਰ ਇੱਕ ਮਾਂ-ਬਾਪ ਆਪਣੇ ਬੱਚੇ ਨੂੰ ਜਿਹੜਾ ਉਹ ਪਾਲ ਪੋਸ ਕੇ ਵੱਡਾ ਕਰਦਾ ਹੈ ਜੀ। ਇੱਧਰ ਮੇਰੇ ਲੈਫਟ ਸਾਈਡ ਹੈ ਮੁਹੱਲਾ ਪ੍ਰੇਮਗੜ੍ਹ ਸ਼ੁਰੂ ਹੋ ਜਾਂਦਾ, ਤਾਂ ਇੱਧਰ ਤਾਂ ਪਾਣੀ ਦੇ ਕਿਆ ਹੀ ਬਾਤਾਂ ਜੀ, ਇੱਧਰ ਤਾਂ ਤਿੰਨ ਤਿੰਨ ਚਾਰ ਚਾਰ ਫੁੱਟ ਤੱਕ ਜਿਹੜਾ ਗਲੀਆਂ ਦੇ ਵਿੱਚ ਪਾਣੀ ਹੁੰਦਾ, ਪਰ ਅੱਜ ਤੱਕ ਪਰ ਨਿਕਾਸੀ ਦਾ ਕੋਈ ਪ੍ਰਬੰਧ ਨਹੀਂ ਹੋਇਆ। ਤੇ ਹਾਂ, ਅਸੀਂ ਉਸ ਗੱਲ ਤੇ ਆਉਂਦੇ ਹਾਂ ਤਾਂ ਬੱਚਿਆਂ ਨੂੰ ਜਿਹੜਾ ਜ਼ਰੂਰ ਸਮਝਾਓ, ਕਿਉਂਕਿ ਪ੍ਰਸ਼ਾਸਨ ਵੀ ਲਗਾਤਾਰ ਡੀਸੀ ਸਾਹਿਬ, ਐਸਐਸਪੀ ਸਾਹਿਬ ਜਾਂ ਹੋਰ ਜਿੰਨਾ ਵੀ ਪ੍ਰਸ਼ਾਸਨਿਕ ਅਮਲਾ ਹੁੰਦਾ, ਚਾਹੇ ਐਸਡੀਐਮ ਨੇ, ਪੁਲਿਸ ਪ੍ਰਸ਼ਾਸਨ ਹੈ, ਤਹਿਸੀਲਦਾਰ ਸਾਹਿਬ ਨੇ, ਤਾਂ ਹਰ ਇੱਕ ਵੱਲੋਂ ਜਿਹੜੀ ਉਹ ਅਪੀਲ ਕੀਤੀ ਜਾਂਦੀ ਹੈ ਲੋਕਾਂ ਨੂੰ ਕਿ ਆਪਣੇ ਬੱਚਿਆਂ ਨੂੰ ਜਿਹੜਾ ਉਹਨਾਂ ਥਾਵਾਂ ਵੱਲ ਨਾ ਭੇਜਿਆ ਜਾਵੇ, ਪਰੰਤੂ ਮਾਪਿਆਂ ਵੱਲੋਂ ਤਾਂ ਜ਼ਰੂਰ ਸਮਝਾਇਆ ਜਾਂਦਾ ਹੈ, ਪਰੰਤੂ ਬੱਚੇ ਆ ਜਿਹੜੇ ਉਹ ਕਿਤੇ ਨਾ ਕਿਤੇ ਕੋਈ ਬਹਾਨਾ ਘੜ ਕੇ ਜਾਂ ਚੋਰੀ ਚਕਾਰੀ ਉਹ ਘਰਦਿਆਂ ਨੂੰ ਦੱਸ ਕੇ ਉਹ ਪਹੁੰਚ ਜਾਂਦੇ ਨੇ। ਤਾਂ ਪਿਛਲੇ ਸਾਲ ਵੀ ਮੇਰੇ ਵੱਲੋਂ ਦੋ ਤੋਂ ਤਿੰਨ ਵਾਰ ਜਿਹੜੀ ਇਹ ਖਬਰ ਕਵਰ ਕੀਤੀ ਗਈ ਸੀ ਇਹ ਨਿਊਜ਼, ਕਿਉਂਕਿ ਹੁਸ਼ਿਆਰਪੁਰ ਬਜਵਾੜਾ ਰੋਡ ਤੇ ਹੈ ਜੀ ਨਹਿਰ, ਕੰਢੀ ਨਹਿਰ, ਜਿੱਥੇ ਕਿ ਇੱਕ ਤਾਂ ਉਹ ਨਹਿਰ ਨੱਕੋ ਨੱਕ ਚੱਲ ਰਹੀ ਹੁੰਦੀ ਹੈ ਇਹਨਾਂ ਦਿਨਾਂ ਦੌਰਾਨ, ਕਿਉਂਕਿ ਝੋਨੇ ਦਾ ਸੀਜ਼ਨ ਹੈ, ਤਾਂ ਸਰਕਾਰ ਨੇ ਜਿਹੜਾ ਖੇਤਾਂ ਤੱਕ ਪਾਣੀ ਪਹੁੰਚਾਉਣਾ ਹੁੰਦਾ, ਤਾਂ ਤਾਂ ਇਸ ਦੌਰਾਨ ਜਦੋਂ ਨਹਿਰਾਂ ਦੇ ਵਿੱਚ ਪਾਣੀ ਛੱਡਿਆ ਜਾਂਦਾ ਤਾਂ ਬੱਚਿਆਂ ਵੱਲੋਂ ਜਿਹੜਾ ਬੇਸ਼ੱਕ ਉਹ ਹਾਸੇ ਖੇਡ ਹਾਸੀਆਂ ਖੇਡੀਆਂ ਕੀਤੀਆਂ ਜਾਂਦੀਆਂ ਨੇ, ਪਰੰਤੂ ਉਹ ਕਿਤੇ ਨਾ ਕਿਤੇ ਜਦੋਂ ਕੋਈ ਮਾੜਾ ਸਮਾਂ ਆ ਜਾਂਦਾ ਜਾਂ ਮੁਸ਼ਕਿਲ ਘੜੀ ਬਣ ਜਾਂਦੀ ਹੈ ਤਾਂ ਬਹੁਤ ਸਾਰੇ ਬੱਚਿਆਂ ਨੂੰ ਆਪਣੀਆਂ ਜਾਨਾਂ ਵੀ ਗਵਾਉਣੀਆਂ ਪਈਆਂ ਨੇ। ਸੋ ਬੱਚਿਆਂ ਨੂੰ ਵੀ, ਨੌਜਵਾਨਾਂ ਨੂੰ ਮੇਰੀ ਅਪੀਲ ਹੈ ਕਿ ਇਸ ਤਰ੍ਹਾਂ ਦੀਆਂ ਬੇਵਕੂਫੀਆਂ, ਇਸ ਤਰ੍ਹਾਂ ਦੀਆਂ ਮੂਰਖਤਾਈਆਂ ਆਪਾਂ ਨਾ ਕਰੀਏ। ਆਪਣੇ ਪਰਿਵਾਰਾਂ ਬਾਰੇ, ਖਾਸ ਕਰ ਆਪਣੇ ਮਾਪਿਆਂ ਬਾਰੇ ਅਸੀਂ ਜ਼ਰੂਰ ਸੋਚੀਏ। ਸੋ ਹੁਣ ਅਸੀਂ ਪਹੁੰਚ ਚੁੱਕੇ ਹਾਂ ਜੀ ਸੈਸ਼ਨ ਚੌਂਕ, ਇੱਥੇ ਪਾਣੀ ਤੋਂ ਰਾਹਤ ਹੈ। ਸੋ ਇੱਕ ਰਾਹਤ ਵਾਲੀ ਗੱਲ ਹੈ, ਪਾਣੀ ਜਿਹੜਾ ਇੱਥੇ ਨਹੀਂ ਖੜਾ, ਕਿਉਂਕਿ ਹੁਣ ਮੀਂਹ ਹਟੇ ਨੂੰ ਵੀ ਕਾਫੀ ਟਾਈਮ ਹੋ ਚੁੱਕਿਆ ਹੈ, ਤਕਰੀਬਨ ਅੱਧੇ ਪੌਣੇ ਘੰਟੇ ਦੇ ਕਰੀਬ ਦਾ ਸਮਾਂ ਜਿਹੜਾ ਉਹ ਹੋ ਚੁੱਕਿਆ, ਇਸ ਤੋਂ ਜ਼ਿਆਦਾ ਹੀ ਹੋ ਚੁੱਕਿਆ ਹੈ। ਤਾਂ ਇੱਥੇ ਰਾਹਤ ਹੈ, ਥੋੜਾ ਬਹੁਤਾ ਪਾਣੀ ਹੈ ਜਿਹੜਾ ਉਹ ਇਰਦ ਗਿਰਦ ਹੀ ਖੜਾ ਹੈ, ਜ਼ਿਆਦਾ ਨਹੀਂ, ਬਹੁਤ ਘੱਟ ਪਾਣੀ। ਪਰੰਤੂ ਆਪਾਂ ਸੜਕ ਦੀ ਗੱਲ ਕਰੀਏ ਤਾਂ ਸੜਕ ਬਿਲਕੁਲ ਪੱਧਰੀ ਹੈ, ਟ੍ਰੈਫਿਕ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਪਰੇਸ਼ਾਨੀ ਹੈ ਜਿਹੜੀ ਉਹ ਨਹੀਂ ਆ ਰਹੀ ਹੈ। ਸੋ ਮੰਤਰੀ ਸਾਹਿਬ ਦੀ ਗ੍ਰੀਨ ਵਿਊ ਪਾਰਕ ਪਾਣੀ ਦੇ ਵਿੱਚ ਡੁੱਬ ਚੁੱਕੀ ਹੈ। ਇਹ ਵੀ ਤਸਵੀਰਾਂ ਤੁਹਾਨੂੰ ਦਿਖਾਵਾਂਗੇ, ਪਹਿਲਾਂ ਤੁਹਾਨੂੰ ਸ਼ਹਿਰ ਦੀ ਗੇੜੀ ਲਵਾਈਏ। ਕੱਲ ਈਕੋ ਪਾਰਕ ਵੀ ਦਿਖਾਈ ਸੀਗੀ, ਈਕੋ ਪਾਰਕ ਦੇ ਹਾਲਾਤ ਹੁਣ ਤਾਂ ਮੈਨੂੰ ਲੱਗਦਾ ਉੱਥੇ ਚਿੱਕੜੇ ਚਿੱਕੜ ਹੋਣਾ ਹੈ ਜੀ। ਕੁਦਰਤ ਦੇ ਨਜ਼ਦੀਕ ਪ੍ਰਸ਼ਾਸਨ ਹੈ ਜਾਂ ਸਰਕਾਰ ਹੈ, ਲੋਕਾਂ ਨੂੰ ਲੈ ਕੇ ਗਈ ਸੀ। ਸੋ ਹੁਣ ਅਸੀਂ ਪਹੁੰਚ ਚੁੱਕੇ ਹਾਂ ਹੁਸ਼ਿਆਰਪੁਰ ਦੀਆਂ ਪੁਰਾਣੀਆਂ ਕਚਹਿਰੀਆਂ ਦੇ ਬਾਹਰ। ਕਚਹਿਰੀਆਂ ਦਾ ਵੀ ਆਪਣਾ ਹੀ ਇਤਿਹਾਸ ਹੈ। ਇੱਕ ਤਾਂ ਬ੍ਰਿਟਿਸ਼ ਸਮੇਂ ਦੀਆਂ ਜਿਹੜੀਆਂ ਬਣੀਆਂ ਹੋਈਆਂ ਨੇ, ਅੰਗਰੇਜ਼ਾਂ ਦੇ ਵਕਤ ਦੀਆਂ, ਤਾਂ ਜਦੋਂ ਮੀਂਹ ਹੁੰਦਾ ਹੈ ਤਾਂ ਇੱਥੇ ਅੰਦਰ ਹੀ ਪਾਣੀ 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 ਹੁੰਦਾ ਜੀ ਪੁਰਾਣੀਆਂ ਕਚਹਿਰੀਆਂ ਦੇ ਵਿੱਚ ਵੀ। ਚਲੋ ਹੁਣ ਵਧੀਆ ਬਿਲਡਿੰਗ ਮਿਲੀ ਹੈ, ਵਧੀਆ ਤਾਂ ਜ਼ਰੂਰ ਹੈ, ਪਰ ਉਹ ਵਿਵਾਦਾਂ ਦੇ ਵਿੱਚ ਹੈ ਜੀ ਕਾਫੀ ਘਟੀਆ ਮਟੀਰੀਅਲ ਨੂੰ ਲੈ ਕੇ। ਪਹਿਲੇ ਮੀਂਹ ਤੋਂ ਬਾਅਦ ਹੀ ਹਾਲਾਤ ਆ ਜਿਹੜੇ ਉਸ ਕਚਹਿਰੀ ਦੇ ਵੀ ਬੜੇ ਮਾੜੇ ਹੋਏ ਸੀਗੇ। ਸੋ ਹੁਣ ਤਸਵੀਰਾਂ ਤੁਹਾਨੂੰ ਹੁਸ਼ਿਆਰਪੁਰ ਫੂਡ ਸਟਰੀਟ ਦੀਆਂ ਦਿਖਾਈਆਂ ਜਾ ਰਹੀਆਂ ਨੇ, ਹੁਸ਼ਿਆਰਪੁਰ ਫੂਡ ਸਟਰੀਟ ਦੀਆਂ ਤਸਵੀਰਾਂ ਨੇ, ਕਿਉਂਕਿ ਅਸੀਂ ਸਰਕਾਰੀ ਕਾਲਜ ਚੌਂਕ, ਉਸ ਤੋਂ ਬਾਅਦ ਸੈਸ਼ਨ ਚੌਂਕ, ਪੁਰਾਣੀਆਂ ਕਚਹਿਰੀਆਂ, ਹੁਣ ਤੁਹਾਨੂੰ ਫੂਡ ਸਟਰੀਟ ਤੇ ਜਿਹੜੀ ਉਹ ਗੇੜੀ ਅਸੀਂ ਆਪਣੇ ਸ਼ਹਿਰੀਆਂ ਨੂੰ ਲਗਵਾ ਰਹੇ ਹਾਂ। ਤਾਂ ਜ਼ਰੂਰ ਦੇਖੋ, ਮੌਸਮ ਬਹੁਤ ਵਧੀਆ ਬਣਿਆ ਹੋਇਆ ਹੈ। ਕਿਸੇ ਵੀ ਤਰ੍ਹਾਂ ਦੀ ਹੁੱਲੜਬਾਜ਼ੀ, ਜਿਵੇਂ ਕਿ ਮੈਂ ਪਹਿਲਾਂ ਵੀ ਦੱਸਿਆ ਹੈ ਕਿ ਚੋਆਂ ਦੇ ਕੰਢੇ ਜਾ ਕੇ ਜਾਂ ਨਹਿਰਾਂ ਦੇ ਵਿੱਚ ਜਾ ਕੇ ਨਹੀਂ ਕਰਨੀ ਹੈ, ਕਿਉਂਕਿ ਹਿਮਾਚਲ ਦੇ ਵਿੱਚ ਵੀ ਮੀਂਹ ਕਾਫੀ ਜ਼ਿਆਦਾ ਪੈਂਦੇ ਨੇ, ਤਾਂ ਕਿਸੇ ਵਕਤ ਵੀ ਆ ਜਿਹੜੀ ਕੁਦਰਤ ਆ, ਦੇਖੋ ਜੀ ਪਾਣੀ ਹੈ, ਪਾਣੀ ਆਪਣਾ ਰਾਹ ਨਹੀਂ ਛੱਡਦਾ ਹੁੰਦਾ, ਪਾਣੀ ਤੇ ਅੱਗ ਕਹਿੰਦੇ ਹੁੰਦੇ। ਇਸ ਕਰਕੇ ਪਾਣੀ ਤੇ ਅੱਗ ਦੇ ਨਾਲ ਕਦੇ ਵੀ ਕੋਈ ਹਾਸੀਆਂ ਖੇਡੀਆਂ ਜਾਂ ਕਿਸੇ ਵੀ ਤਰ੍ਹਾਂ ਦਾ ਮਜ਼ਾਕ ਹੈ ਜਿਹੜਾ ਉਹ ਨਹੀਂ ਕਰਨਾ ਚਾਹੀਦਾ, ਕਿਉਂਕਿ ਮਜ਼ਾਕ ਹੈ ਜਿਹੜੇ ਕੀਤੇ ਉਹ ਭਾਰੀ ਪੈ ਜਾਂਦੇ ਨੇ। ਸੋ ਹੁਣ ਅਸੀਂ ਤੁਹਾਨੂੰ ਲੈ ਕੇ ਜਾਵਾਂਗੇ ਹੁਸ਼ਿਆਰਪੁਰ ਸ਼ਿਮਲਾ ਪਹਾੜੀ ਨਜ਼ਦੀਕ, ਕਿਉਂਕਿ ਇੱਥੇ ਵੀ ਵਾਹਵਾ ਪਾਣੀ ਹੁੰਦਾ ਹੈ ਜੀ। ਤੇ ਹੁਣ ਦੇਖਦੇ ਹਾਂ ਕਿ ਪਾਣੀ ਹੈ ਜਾਂ ਨਹੀਂ, ਕਿਉਂਕਿ ਟ੍ਰੈਫਿਕ ਵੀ ਸਮੂਥ ਚੱਲ ਰਿਹਾ ਹੈ ਬਿਲਕੁਲ, ਤਾਂ ਮੈਨੂੰ ਲੱਗਦਾ ਕਿ ਪਾਣੀ ਨਹੀਂ ਹੋਏਗਾ। ਵਧੀਆ ਗੱਲ ਹੈ, ਖੜਨਾ ਵੀ ਨਹੀਂ ਚਾਹੀਦਾ ਪਾਣੀ, ਕਿਉਂਕਿ ਲੋਕਾਂ ਨੂੰ ਖਾਸ ਕਰ ਟ੍ਰੈਫਿਕ ਟ੍ਰੈਫਿਕ ਨੂੰ ਜਿਹੜੀ ਬਹੁਤ ਵੱਡੀ ਸਮੱਸਿਆ ਆਉਂਦੀ ਹੈ, ਜਿਨ੍ਹਾਂ ਨੇ ਆਪਣੀਆਂ ਮੰਜ਼ਿਲਾਂ ਤੇ ਪਹੁੰਚਣਾ ਹੁੰਦਾ ਹੈ, ਦਫ਼ਤਰਾਂ ਦੇ ਵਿੱਚ ਪਹੁੰਚਣਾ ਹੁੰਦਾ ਹੈ, ਕਿਉਂਕਿ ਮੀਂਹ ਕਾਰਨ ਪਹਿਲਾਂ ਹੀ ਉਹ ਕਾਫੀ ਜ਼ਿਆਦਾ ਲੇਟ ਹੋ ਗਏ ਹੁੰਦੇ ਨੇ। ਸੋ ਹੁਣ ਹੁਸ਼ਿਆਰਪੁਰ ਸ਼ਿਮਲਾ ਪਹਾੜੀ ਚੌਂਕ ਅਸੀਂ ਪਹੁੰਚਣ ਲੱਗੇ ਹਾਂ। ਮੈਨੂੰ ਲੱਗਦਾ ਨਹੀਂ ਹੈਗਾ ਪਾਣੀ, ਚਲੋ ਵਧੀਆ ਗੱਲ ਹੈ, ਨਹੀਂ ਹੋਣਾ ਚਾਹੀਦਾ। ਨਿਕਾਸੀ ਨੂੰ ਲੈ ਕੇ ਜਿਹੜੇ ਉਹ ਵਧੀਆ ਪ੍ਰਬੰਧ, ਸੁਚੱਜੇ ਪ੍ਰਬੰਧ ਕਰਨੇ ਚਾਹੀਦੇ ਨੇ। ਪਰੰਤੂ ਹੁਸ਼ਿਆਰਪੁਰ ਤੋਂ ਪ੍ਰਭਾਤ ਚੌਂਕ ਦਾ ਹਾਲ ਹੈ ਜਿਹੜਾ ਉਹ ਬੇਹੱਦ ਮਾੜਾ ਸੀ। ਮਹਾਰਾਣਾ ਪ੍ਰਤਾਪ ਚੌਂਕ ਪੁਰਾਣਾ ਨਾਮ ਹੈ ਇਸ ਚੌਂਕ ਦਾ, ਹੁਸ਼ਿਆਰਪੁਰ ਪ੍ਰਭਾਤ ਚੌਂਕ। ਉਸ ਦਾ ਹਾਲਾਤ ਹਾਲਾਤ ਜਿਹੜੇ ਉਸਦੇ ਬੇਹੱਦ ਮਾੜੇ ਸੀ। ਤਾਂ ਚੌਂਕ ਦੇ ਵਿੱਚ ਪਾਣੀ ਹੈਗਾ ਜੀ, ਬਾਕੀ ਆਲੇ ਦੁਆਲੇ ਠੀਕ ਹੈ, ਚੌਂਕ ਦੇ ਵਿੱਚ ਪਾਣੀ ਹੈਗਾ। ਸੋ ਜਦੋਂ ਫੋਰਚੂਨਰ ਨਿਕਲੀ ਹੈ ਤਾਂ ਇੱਧਰ ਕਾਫੀ ਜ਼ਿਆਦਾ ਪਾਣੀ ਹੈ ਜੀ। ਹਾਂ, ਪਾਣੀ ਹੈਗਾ। ਆਹ ਦੇਖੋ ਸਾਡੇ ਭਾਈ ਸਾਹਿਬ ਮਹਾਨ ਜੀ, ਇਹਨਾਂ ਨੇ ਪਤਾ ਨਹੀਂ ਕਿਹੜੀ ਕਾਹਲੀ ਇਹਨਾਂ ਨੂੰ, ਬਾਕੀ ਬੇਵਕੂਫ ਲੋਕ ਤੁਰੇ ਆ ਰਹੇ ਆ। ਤਾਂ ਚੌਂਕ ਦੇ ਵਿੱਚ ਥੋੜਾ ਬਹੁਤਾ ਪਾਣੀ ਹੈਗਾ ਜੀ, ਮੈਨੂੰ ਲੱਗਦਾ ਹੋਰ ਪੰਦਰਾਂ ਵੀਹ ਮਿੰਟ ਤੱਕ ਇੱਥੋਂ ਨਿਕਾਸੀ ਹੋ ਜਾਏਗੀ। ਡੀਏਵੀ ਸਕੂਲ ਵੱਲ ਨੂੰ ਜਾਂਦਿਆਂ ਨੂੰ ਕਾਫੀ ਪਾਣੀ ਹੈ ਜੀ। ਹੁਸ਼ਿਆਰਪੁਰ ਸ਼ਿਮਲਾ ਪਹਾੜੀ ਚੌਂਕ ਤੋਂ ਜਦੋਂ ਅਸੀਂ ਚੌਧਰੀ ਬਲਬੀਰ ਸਕੂਲ ਵੱਲ ਨੂੰ ਜਾਂ ਡੀਏਵੀ ਸਕੂਲ ਵੱਲ ਨੂੰ ਜਾਂਦੇ ਹਾਂ, ਬੀਐਡ ਕਾਲਜ ਵੱਲ ਨੂੰ ਜਾਂਦੇ, ਤਾਂ ਉਸ ਰੋਡ ਤੇ ਕਾਫੀ ਜ਼ਿਆਦਾ ਪਾਣੀ ਹੈ। ਸੋ ਹੁਣ ਸਾਡੇ ਮੇਅਰ ਸਾਹਿਬ ਦਾ ਘਰ ਨਾਲ ਸ਼ਿਮਲਾ ਪਹਾੜੀ ਇਤਿਹਾਸਿਕ ਹਾਲਾਤ ਬੇਹੱਦ ਮਾੜੇ, ਪਤਾ ਨਹੀਂ ਮੇਅਰ ਸਾਹਿਬ ਕੀ ਸੋਚਦੇ ਨੇ ਇਹਦੇ ਬਾਰੇ ਕੋਈ, ਚਲੋ ਛੱਡੋ। ਤਾਂ ਹੁਣ ਅਸੀਂ ਤੁਹਾਨੂੰ ਲੈ ਕੇ ਆਏ ਹਾਂ ਹੁਸ਼ਿਆਰਪੁਰ ਬਹਾਦਰਪੁਰ ਚੌਂਕ ਨਜ਼ਦੀਕ ਆਪਾਂ ਪਹੁੰਚ ਗਏ ਹਾਂ ਤੇ ਦਸ ਪੰਦਰਾਂ ਸੈਕਿੰਡ ਦੇ ਵਿੱਚ, ਦਸ ਕੁ ਸੈਕਿੰਡ ਦੇ ਵਿੱਚ ਅਸੀਂ ਬਹਾਦਰਪੁਰ ਚੌਂਕ ਨੂੰ ਵੀ ਕ੍ਰੋਸ ਕਰ ਜਾਵਾਂਗੇ। ਤਾਂ ਫਿਰ ਅਸੀਂ ਪਹੁੰਚਾਂਗੇ ਧੋਬੀ ਘਾਟ ਚੌਂਕ ਨਜ਼ਦੀਕ। ਲੋ ਜੀ, ਬਹਾਦਰਪੁਰ ਵੀ ਐਨ ਸੁੱਖ ਸ਼ਾਂਤੀ ਹੈ ਬਿਲਕੁਲ, ਪਰਮਾਤਮਾ ਇੱਦਾਂ ਹੀ ਬਣਾਈ ਰੱਖੇ ਸਾਡੇ ਸ਼ਹਿਰ, ਸ਼ਾਂਤੀ ਬਣੀ ਰਹੇ, ਕ੍ਰਾਈਮ ਹੈ ਜਿਹੜਾ ਬਿਲਕੁਲ ਨਾ ਹੋਵੇ। ਸਾਰੇ ਜਣੇ ਦੁਆ ਕਰਿਆ ਕਰੋ ਜ਼ਰੂਰ। ਸੋ ਹੁਣ ਅਸੀਂ ਵੱਧ ਰਹੇ ਹਾਂ ਉਹ ਡਾਕਟਰ ਰਾਜਕੁਮਾਰ ਚੱਬੇਵਾਲ ਹੋਣਾਂ ਦਾ ਬੋਰਡ ਲੱਗਿਆ ਜੀ, ਕਹਿੰਦੇ ਧੰਨਵਾਦ ਸਾਰੇ ਵੋਟਰਾਂ ਦਾ ਜਿਤਾਉਣ ਲਈ। ਡਾਕਟਰ ਸਾਹਿਬ ਜਿਤਾ ਤਾਂ ਹੁਣ ਤੁਸੀਂ ਵੀ ਕੁਝ ਕਰਕੇ ਦਿਖਾ ਦਿਓ, ਧੰਨਵਾਦ ਨਾਲ ਨਹੀਂ ਸਰਨਾ ਇਕੱਲਾ। ਤਾਂ ਹੁਣ ਅਸੀਂ ਪਹੁੰਚ ਗਏ ਹਾਂ ਜੀ ਧੋਬੀ ਘਾਟ ਚੌਂਕ। ਧੋਬੀ ਘਾਟ ਚੌਂਕ ਦੇ ਨਜ਼ਦੀਕ ਆਪਾਂ ਪਹੁੰਚ ਗਏ ਹਾਂ ਤੇ ਬਿਲਕੁਲ ਸਮੂਥਲੀ ਇੱਥੇ ਦੇ ਹਾਲਾਤ ਨੇ, ਨੋਰਮਲ ਨੇ, ਕੋਈ ਪਾਣੀ ਨਹੀਂ ਹੈ, ਕੋਈ ਟ੍ਰੈਫਿਕ ਨਹੀਂ ਹੈ, ਕੋਈ ਜਾਮ ਨਹੀਂ ਹੈ, ਕਿਉਂਕਿ ਅਕਸਰ ਜਦੋਂ ਮੀਂਹ ਦੇ ਵਿੱਚ ਪਾਣੀ ਭਰਦਾ ਹੈ ਸੜਕਾਂ ਤੇ ਤਾਂ ਟ੍ਰੈਫਿਕ ਜਿਹੜਾ ਉਹ ਜਾਮ ਹੋ ਜਾਂਦਾ ਹੋ ਜਾਂਦਾ ਹੈ, ਕਿਉਂਕਿ ਸਾਡਾ ਹੁਸ਼ਿਆਰਪੁਰ ਸ਼ਹਿਰ ਹੈ, ਕੋਈ ਬਹੁਤ ਵੱਡਾ ਸ਼ਹਿਰ ਨਹੀਂ ਹੈ, ਛੋਟਾ ਜਿਹਾ ਸ਼ਹਿਰ ਹੈ। ਸੋ ਛੋਟਾ ਬੇਸ਼ੱਕ ਹੈ ਪਰ ਸੋਹਣਾ ਹੈ, ਮਿੰਨੀ ਕਾਸ਼ੀ ਕਿਹਾ ਜਾਂਦਾ, ਦੇਵੀ ਦੇਵਤਿਆਂ ਦੀ ਭੂਮੀ ਹੈ ਹੁਸ਼ਿਆਰਪੁਰ ਦਾ ਸ਼ਹਿਰ। ਤਾਂ ਹੁਣ ਧੋਬੀ ਘਾਟ ਚੌਂਕ ਨਜ਼ਦੀਕ ਆਪਾਂ ਕ੍ਰੋਸ ਕਰ ਚੁੱਕੇ ਦਾਵਤ ਰੈਸਟੋਰੈਂਟ, ਇਹ ਅਜੇ ਤੱਕ ਭਾਈ ਬੰਦ ਆ, ਦਸ ਵੱਜ ਗਏ, ਪੌਣੇ ਦਸ ਹੋਏ ਜੀ, ਖੋਲ੍ਹੀ ਹੋਊਗਾ। ਹੁਸ਼ਿਆਰਪੁਰ ਦਾ ਭੰਗੀ ਚੋ, ਇਹ ਦੇਖੋ ਜੀ, ਇਹ ਰੋਡ ਉਹ ਹੈ, ਤਾਂ ਇਹ ਵੀ ਇੱਕ ਨਜ਼ਾਰਾ ਹੈ ਆਪਣੇ ਆਪ ਦੇ ਵਿੱਚ। ਦੇਖੋ ਆਲੇ ਦੁਆਲੇ ਦਰਖਤ ਲੱਗੇ ਹੋਏ ਨੇ, ਵਧੀਆ ਲੱਗਦਾ ਹੈ। ਹੈਲੀਪੈਡਾਂ ਨਜ਼ਦੀਕ ਪਾਣੀ ਭਰ ਗਿਆ ਜੀ, ਮੋਦੀ ਸਾਹਿਬ ਦੇ ਹੈਲੀਪੈਡ। ਸੋ ਹੁਣ ਅਸੀਂ ਧੋਬੀ ਘਾਟ ਚੌਂਕ ਤੋਂ ਬੜੇ ਹਨੂਮਾਨ ਜੀ ਦੇ ਮੰਦਿਰ, ਹੁਸ਼ਿਆਰਪੁਰ ਦਾ ਬੇਹੱਦ ਫੇਮਸ ਇਹ ਮੰਦਿਰ ਹੈ, ਪ੍ਰਸਿੱਧ ਮੰਦਿਰ ਹੈ। ਰੋਜ਼ਾਨਾ ਸੈਂਕੜੇ ਦੀ ਗਿਣਤੀ ਦੇ ਵਿੱਚ ਜਿਹੜੀ ਸੰਗਤ ਹੈ, ਸ਼ਰਧਾਲੂ ਹੈ, ਨਤਮਸਤਕ ਹੋਣ ਲਈ ਆਉਂਦੇ ਨੇ। ਜੈ ਸ਼੍ਰੀ ਰਾਮ, ਜੈ ਹਨੂਮਾਨ ਜੀ। ਤਾਂ ਹੁਣ ਅਸੀਂ ਉਹ ਮੰਦਿਰ ਦੇ ਸਾਹਮਣੇ ਉਹ ਲੰਘ ਰਹੇ ਹਾਂ। ਤਾਂ ਹੁਣ ਅਸੀਂ ਪਹੁੰਚਾਂਗੇ ਹੁਸ਼ਿਆਰਪੁਰ ਦੇ ਮਾਤਾ ਚਿੰਤਪੁਰਨੀ ਚੌਂਕ ਨਜ਼ਦੀਕ ਪਹੁੰਚਾਂਗੇ। ਇਹ ਵੀ ਚੌਂਕ ਹੈ ਜਿਹੜਾ ਕਾਫੀ ਵਧੀਆ ਢੰਗ ਦੇ ਨਾਲ, ਸ਼ਾਨਦਾਰ ਢੰਗ ਦੇ ਨਾਲ ਬਣਾਇਆ ਹੋਇਆ ਹੈ ਤੇ ਇਸ ਵਿੱਚ ਮਹੱਤਵਪੂਰਨ ਭੂਮਿਕਾ ਜਿਹੜੀ ਉਹ ਸਾਡੇ ਅਸ਼ਵਨੀ ਸ਼ਰਮਾ ਜੀ, ਸਾਡੇ ਸੀਨੀਅਰ ਪੱਤਰਕਾਰ ਨੇ, ਉਹਨਾਂ ਵੱਲੋਂ ਮਹੱਤਵਪੂਰਨ ਭੂਮਿਕਾ ਜਿਹੜੀ ਇਸ ਚੌਂਕ ਦੇ ਨਿਰਮਾਣ ਦੇ ਵਿੱਚ ਬਣਾਈ ਗਈ, ਨਿਭਾਈ ਗਈ ਹੈ। ਤਾਂ ਕਿਤੇ ਨਾ ਕਿਤੇ ਉਹਨਾਂ ਦੀਆਂ ਇਹ ਉਮੀਦਾਂ ਆਸਾਂ ਨੂੰ ਇਹ ਬੂਰ ਪਿਆ ਚੌਂਕ ਬਣਾਉਣ ਦੇ ਵਿੱਚ। ਸੋ ਮੈਂ ਇੱਕ ਵਾਰ ਮੁੜ ਤੋਂ ਕਹਿਣਾ ਚਾਹੁੰਦਾ ਨੌਜਵਾਨਾਂ ਨੂੰ, ਬੱਚਿਆਂ ਨੂੰ ਕਿ ਮੀਂਹ ਦੇ ਦਿਨਾਂ ਦੌਰਾਨ, ਬਰਸਾਤ ਦੇ ਦਿਨਾਂ ਦੌਰਾਨ, ਕਿਉਂਕਿ ਕੁਝ ਸਮੇਂ ਤੱਕ ਹੈ ਜਿਹੜੀ ਉਹ ਮਾਨਸੂਨ ਵੀ ਦਸਤਕ ਦੇਵੇਗੀ, ਤਾਂ ਇਹਨਾਂ ਗੱਲਾਂ ਦਾ ਜ਼ਰੂਰ ਧਿਆਨ ਰੱਖਣਾ ਹੈ। ਜਾਣਬੁੱਝ ਕੇ ਆਪਣੀ ਜਾਨ ਨੂੰ ਖਤਰੇ ਦੇ ਵਿੱਚ, ਜ਼ੋਖਮ ਦੇ ਵਿੱਚ ਨਹੀਂ ਪਾਉਣਾ ਹੈ ਕਿ ਨਹਾ ਕੇ ਆਈਏ ਆਪਾਂ ਚੋਅ ਦੇ ਵਿੱਚ, ਨਹਿਰ ਦੇ ਵਿੱਚ, ਕਿਉਂਕਿ ਬਹੁਤ ਸਾਰੇ ਭਿਆਨਕ ਦਰਦਨਾਕ ਹਾਦਸੇ ਵਾਪਰਦੇ ਨੇ। ਤਾਂ ਮੀਡੀਆ ਦੇ ਵਿੱਚ ਵੀ ਖਬਰਾਂ ਜਿਹੜੀਆਂ ਉਹ ਨਸ਼ਰ ਹੁੰਦੀਆਂ ਨੇ ਸਮੇਂ-ਸਮੇਂ ਤੇ, ਤਾਂ ਇਹਨਾਂ ਗੱਲਾਂ ਦਾ ਧਿਆਨ ਆ ਜਿਹੜਾ ਉਹ ਜ਼ਰੂਰ ਰੱਖਣਾ, ਖਾਸ ਕਰ ਬੱਚਿਆਂ ਨੇ, ਪ੍ਰਵਾਸੀਆਂ ਨੇ, ਕਿਉਂਕਿ ਇਸ ਤਰ੍ਹਾਂ ਦੇ ਜਿਹੜੇ ਜ਼ਿਆਦਾਤਰ ਮਾਮਲੇ ਆ ਉਹ ਪ੍ਰਵਾਸੀਆਂ ਦੇ ਨਾਲ ਸੰਬੰਧਿਤ ਆਉਂਦੇ ਨੇ ਕਿ ਬੱਚੇ ਨਹਾਉਣ ਗਏ ਸੀਗੇ, ਕੰਮ ਤੋਂ ਛੁੱਟੀ ਸੀਗੀ ਮੁੰਡਿਆਂ ਨੂੰ ਅੱਜ, ਉਹ ਨਹਾਉਣ ਗਏ ਉਹ ਸੀਗੇ, ਤਾਂ ਉੱਥੇ ਨਹਿਰ ਦੇ ਵਿੱਚ ਪਾਣੀ ਆ ਗਿਆ ਜ਼ਿਆਦਾ, ਤਾਂ ਇਸ ਕਰਕੇ ਹਾਦਸਾ ਵਾਪਰਿਆ। ਇਸ ਕਰਕੇ ਬਾਅਦ 'ਚ ਆਪਾਂ ਪ੍ਰਸ਼ਾਸਨ ਨੂੰ ਦੋਸ਼ ਦਈਏ ਜਾਂ ਨਹਿਰ ਨੂੰ ਦੋਸ਼ ਦਈਏ ਬਿਨਾਂ ਦੱਸੇ ਪਾਣੀ ਆ ਗਿਆ, ਕਿਉਂਕਿ ਪਾਣੀ ਤੇ ਅੱਗ ਕਦੇ ਆਪਣਾ ਰਾਹ ਨਹੀਂ ਛੱਡਦੇ। ਮੈਂ ਜਿਵੇਂ ਕਿ ਪਹਿਲਾਂ ਵੀ ਦੱਸਿਆ, ਤਾਂ ਇਸ ਕਰਕੇ ਇਹਨਾਂ ਨਾਲ ਕਿਸੇ ਵੀ ਤਰ੍ਹਾਂ ਦਾ ਕੋਈ ਮਜ਼ਾਕ ਨਹੀਂ, ਕਿਸੇ ਵੀ ਤਰ੍ਹਾਂ ਦੀਆਂ ਕੋਈ ਹਾਸੀਆਂ ਖੇਡੀਆਂ ਨਹੀਂ ਕਰਨੀਆਂ। ਸੋ ਆਪਣਾ ਧਿਆਨ ਜ਼ਰੂਰ ਰੱਖਣਾ, ਆਪਣੇ ਮਾਪਿਆਂ ਬਾਰੇ ਜ਼ਰੂਰ ਸੋਚਣਾ। ਤਾਂ ਇਸ ਤਰ੍ਹਾਂ ਦੀ ਜਿਹੜੀ ਉਹ ਮੂਰਖਤਾ ਹੀ ਮੈਂ ਤਾਂ ਕਹਾਂਗਾ, ਕਿਉਂਕਿ ਜਿਹੜੇ ਨਹਾਉਣ ਜਾਂਦੇ ਨੇ ਨਹਿਰਾਂ ਦੇ ਵਿੱਚ ਉਹ ਤਾਂ ਬੇਵਕੂਫੀ ਹੁੰਦੀ ਹੈ, ਮੂਰਖਤਾ ਹੀ ਹੁੰਦੀ ਹੈ, ਕਿਉਂਕਿ ਨਹਿਰ ਥੋੜ੍ਹੀ ਤੁਹਾਨੂੰ ਘਰੇ ਬੁਲਾਉਣ ਆਉਂਦੀ ਕਿ ਆਓ ਭਾਈ ਮੇਰੇ ਜਾ ਕੇ ਨਹਾਓ। ਤਾਂ ਆਪਣੀ ਜਾਨ ਨੂੰ ਖਤਰੇ ਦੇ ਵਿੱਚ ਨਹੀਂ ਪਾਉਣਾ ਹੈ। ਸੋ ਇਹ ਧਿਆਨ ਤੁਸੀਂ ਜ਼ਰੂਰ ਰੱਖਣਾ ਹੈ। ਸੋ ਹੁਣ ਅਸੀਂ ਮਾਤਾ ਚਿੰਤਪੁਰਨੀ ਚੌਂਕ ਵੀ ਕ੍ਰੋਸ ਕਰ ਚੁੱਕੇ ਹਾਂ, ਤਾਂ ਹੁਣ ਅਸੀਂ ਬੱਸ ਸਟੈਂਡ ਵੱਲ ਪਹੁੰਚਾਂਗੇ। ਬੱਸ ਸਟੈਂਡ ਤੋਂ ਇੱਥੋਂ ਨਾਮ ਭੁੱਲ ਗਿਆ ਮੈਨੂੰ ਚੌਂਕ ਦਾ, ਕਿਆ ਜੀ ਇਹਦਾ, ਸ਼ਿਰਾਜ ਪੈਲੇਸ ਵੱਲ ਨੂੰ ਜਿੱਥੋਂ ਆਪਾਂ ਮੁੜਦੇ ਹਾਂ, ਤਾਂ ਆਪਾਂ ਹੁਣ ਉੱਥੋਂ ਆਪਾਂ ਟ੍ਰੈਫਿਕ ਕਰਾਂਗੇ, ਤਾਂ ਉਸ ਤੋਂ ਬਾਅਦ ਆਪਾਂ ਰਾਈਟ ਹੈਂਡ ਹੋ ਕੇ ਫਿਰ ਬੱਸ ਸਟੈਂਡ ਵਾਲੇ ਮੋੜ ਤੇ ਜਾਵਾਂਗੇ। ਤਾਂ ਬੱਸ ਸਟੈਂਡ ਤੋਂ ਕਮਾਲਪੁਰ ਚੌਂਕ ਤੋਂ ਹੁੰਦੇ ਹੋਏ ਅਸੀਂ ਦੁਬਾਰਾ ਸਰਕਾਰੀ ਕਾਲਜ ਚੌਂਕ ਵੱਲ ਨੂੰ ਜਾਵਾਂਗੇ। ਤਾਂ ਹੁਣ ਅਸੀਂ ਹੁਸ਼ਿਆਰਪੁਰ ਦੇ ਸ਼ਿਰਾਜ ਪੈਲੇਸ ਨਜ਼ਦੀਕ ਪਹੁੰਚ ਰਹੇ ਹਾਂ ਤੇ ਇੱਥੇ ਵੀ ਬਿਲਕੁਲ ਨੋਰਮਲ ਹਾਲਾਤ ਨੇ, ਕਿਸੇ ਵੀ ਤਰ੍ਹਾਂ ਦਾ ਕੋਈ ਪਾਣੀ, ਕੋਈ ਟ੍ਰੈਫਿਕ ਪ੍ਰੋਬਲਮ ਜਾਂ ਜਾਮ ਵਗੈਰਾ ਕਿਸੇ ਵੀ ਤਰ੍ਹਾਂ ਦੀ ਇਸ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ ਹੈ। ਸੋ ਗੱਡੀਆਂ ਵਾਲਿਆਂ ਨੂੰ ਮੈਂ ਜ਼ਰੂਰ ਬੇਨਤੀ ਕਰਾਂਗਾ ਕਿ ਜਦੋਂ ਮੀਂਹ ਚੱਲ ਹੁੰਦਾ ਹੈ ਜਾਂ ਸੜਕਾਂ 'ਤੇ ਪਾਣੀ ਖੜ੍ਹਾ ਹੁੰਦਾ ਤਾਂ ਗੱਡੀ ਜ਼ਰੂਰ ਹੌਲੀ ਚਲਾਉਣੀ ਹੈ, ਕਿਉਂਕਿ ਜਿਹੜੇ ਦੋ ਪਹੀਆ ਵਾਹਨਾਂ 'ਤੇ ਸਫ਼ਰ ਕਰਦੇ ਨੇ ਉਹਨਾਂ ਨੂੰ ਫਿਰ ਦਿੱਕਤਾਂ ਆਉਂਦੀਆਂ ਨੇ, ਛਿੱਟੇ ਪੈ ਕੇ ਕੱਪੜੇ ਗੰਦੇ ਹੁੰਦੇ ਨੇ, ਕਈ ਵਾਰ ਚਿੱਕੜ ਵਾਲਾ ਪਾਣੀ ਪੈ ਕੇ ਜਾਂ ਗਿੱਲੇ ਹੁੰਦੇ ਨੇ, ਉਹਨਾਂ ਨੇ ਕੰਮਾਂ ਕਾਰਾਂ 'ਤੇ ਪਹੁੰਚਣਾ ਹੁੰਦਾ। ਸੋ ਵੀ ਹਰ ਇੱਕ ਗੱਲ ਨੂੰ ਜਿਹੜਾ ਇਨਸਾਨੀ ਤੌਰ 'ਤੇ ਸੋਚਣਾ ਚਾਹੀਦਾ ਹੈ। ਸੋ ਇਸ ਤਰ੍ਹਾਂ ਦੀਆਂ ਕਾਹਲੀਆਂ ਜਿਹੜੀਆਂ ਨਹੀਂ ਕਰਨੀਆਂ ਚਾਹੀਦੀਆਂ। ਤਾਂ ਹੁਣ ਅਸੀਂ ਪਹੁੰਚ ਰਹੇ ਹਾਂ ਜੀ ਹੁਸ਼ਿਆਰਪੁਰ ਬੱਸ ਸਟੈਂਡ ਚੌਂਕ ਨਜ਼ਦੀਕ ਅਸੀਂ ਪਹੁੰਚਣ ਲੱਗੇ ਹਾਂ ਜੀ। ਤੇ ਹੁਸ਼ਿਆਰਪੁਰ ਦੇ ਵਿੱਚ ਅਜੇ ਵੀ ਜਿਹੜੀਆਂ ਉਹ ਕਾਲੀਆਂ ਘਟਾਵਾਂ ਛਾਈਆਂ ਹੋਈਆਂ ਨੇ, ਕਿਉਂਕਿ ਜਿਵੇਂ ਕਿ ਮੈਂ ਪਹਿਲਾਂ ਵੀ ਦੱਸਿਆ ਕਿ ਹੁਸ਼ਿਆਰਪੁਰ ਦੇ ਵਿੱਚ, ਮਾਫੀ ਚਾਹੁੰਦਾ ਕਿ ਪੰਜਾਬ ਦੇ ਵਿੱਚ ਮੌਸਮ ਵਿਭਾਗ ਵੱਲੋਂ ਜਿਹੜਾ ਮੀਂਹ ਨੂੰ ਲੈ ਕੇ ਅਲਰਟ ਜਾਰੀ ਕੀਤਾ ਹੋਇਆ, ਖਾਸ ਕਰ ਹੁਸ਼ਿਆਰਪੁਰ ਦੇ ਅੱਧੇ ਨਾਲੋਂ ਜ਼ਿਆਦਾ ਜ਼ਿਲ੍ਹਿਆਂ ਦੇ ਵਿੱਚ, ਯਾਨੀ ਕਿ ਚੌਦਾਂ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਉਹ ਬੇਹੱਦ ਹਾਈ ਅਲਰਟ ਜਾਰੀ ਕੀਤਾ ਹੋਇਆ ਮੀਂਹ ਨੂੰ ਲੈ ਕੇ। ਚੰਡੀਗੜ੍ਹ ਦੇ ਵਿੱਚ ਵੀ ਕੱਲ੍ਹ ਕਾਫੀ ਜ਼ਿਆਦਾ ਬਾਰਿਸ਼ ਹੋਈ ਆ, ਮੌਨਸੂਨ ਨੇ ਦਸਤਕ ਦਿੱਤੀ ਆ ਉੱਥੇ, ਤਾਂ ਚੰਡੀਗੜ੍ਹ ਦੇ ਵਿੱਚ ਵੀ ਲੋਕਾਂ ਨੇ ਗਰਮੀ ਤੋਂ ਰਾਹਤ ਮਹਿਸੂਸ ਕੀਤੀ ਹੈ। ਸੋ ਇੱਥੇ ਕਿਸਾਨੀ ਨੂੰ ਵੀ ਜਿਹੜਾ ਫੈਸਲਾ ਹੈ ਵੱਡਾ ਮੁਨਾਫਾ ਪਹੁੰਚੇਗਾ, ਮੋਟਰਾਂ ਬੰਦ ਹੋਣਗੀਆਂ, ਕਿਸੇ ਤੇ ਕਿਸਾਨੀ ਨੂੰ ਫਾਇਦਾ ਪਹੁੰਚੇਗਾ, ਉੱਥੇ ਕੁਦਰਤ ਨੂੰ ਫਾਇਦਾ ਪਹੁੰਚੇਗਾ। ਧਰਤੀ ਹੇਠਲਾ ਪਾਣੀ ਹੈ ਜਿਹੜਾ ਉਹ ਬਾਹਰ ਨਹੀਂ ਆਵੇਗਾ ਝੋਨੇ ਨੂੰ ਲਗਾਉਣ ਦੇ ਲਈ, ਕਿਉਂਕਿ ਜਦੋਂ ਕੁਦਰਤੀ ਤੌਰ ਤੇ ਮੀਂਹ ਪੈਂਦੇ ਨੇ ਤਾਂ ਉਸਦਾ ਇੱਕ ਅਲੱਗ ਤੋਂ ਸਾਨੂੰ ਸਾਰਿਆਂ ਨੂੰ ਲਾਹਾ ਮਿਲਦਾ, ਕੁਦਰਤ ਨੂੰ ਵੀ ਮਿਲਦਾ ਹੈ, ਇਹ ਮਨੁੱਖੀ ਜ਼ਿੰਦਗੀ ਨੂੰ ਵੀ ਮਿਲਦਾ ਹੈ। ਸਾਨੂੰ ਗਰਮੀ ਤੋਂ ਰਾਹਤ ਮਿਲਦੀ ਹੈ ਤਾਂ ਕੁਦਰਤ ਨੂੰ ਆਪਣੇ ਸਰੋਤਾਂ ਤੋਂ ਰਾਹਤ ਮਿਲਦੀ ਹੈ, ਕਿਉਂਕਿ ਧਰਤੀ ਹੇਠੋਂ ਜਿਸ ਤਰ੍ਹਾਂ ਵੱਡੀ ਮਿਕਦਾਰ ਦੇ ਵਿੱਚ ਪਾਣੀ ਕੱਢਿਆ ਜਾਂਦਾ, ਹਰ ਇੱਕ ਵਿਅਕਤੀ ਚੰਗੀ ਤਰ੍ਹਾਂ ਜਾਣੂ ਹੈ। ਸੋ ਹੁਸ਼ਿਆਰਪੁਰ ਬੱਸ ਸਟੈਂਡ ਵੀ ਬਿਲਕੁਲ ਨੋਰਮਲ ਨੇ ਜੀ ਹਾਲਾਤ। ਤਾਂ ਤੁਹਾਨੂੰ ਹੁਣ ਅਸੀਂ ਹੁਸ਼ਿਆਰਪੁਰ ਬੱਸ ਸਟੈਂਡ ਚੌਂਕ ਤੋਂ ਸਰਕਾਰੀ ਕਾਲਜ ਚੌਂਕ ਵੱਲ ਲੈ ਕੇ ਜਾਵਾਂਗੇ, ਕਿਉਂਕਿ ਉੱਥੋਂ ਵੀ ਤੁਹਾਨੂੰ ਹਾਲਾਤ ਦਿਖਾਣੇ ਸ਼ੁਰੂ ਕੀਤੇ ਸੀ, ਹੁਸ਼ਿਆਰਪੁਰ ਸ਼ਹਿਰ ਦੀ ਗੇੜੀ ਲਗਵਾਉਣੀ ਸ਼ੁਰੂ ਕੀਤੀ ਸੀ, ਤਾਂ ਮੁੜ ਇੱਕ ਵਾਰ ਤੁਹਾਨੂੰ ਉਸੇ ਥਾਂ ਤੇ ਲੈ ਕੇ ਜਾਵਾਂਗੇ। ਕਿਉਂਕਿ ਜਿਵੇਂ ਕਿ ਮੈਂ ਦੱਸਿਆ ਕਿ ਛੋਟਾ ਜਿਹਾ ਸ਼ਹਿਰ ਆ ਸਾਡਾ ਹੁਸ਼ਿਆਰਪੁਰ ਸ਼ਹਿਰ, ਮਿਨੀ ਕਾਸ਼ੀ ਦੇ ਨਾਮ ਦੇ ਨਾਲ ਜਾਣਿਆ ਜਾਂਦਾ ਹੈ। ਗੁਰੂਆਂ, ਪੀਰਾਂ, ਪੀਰ ਪੈਗੰਬਰਾਂ ਦੀ ਧਰਤੀ ਹੈ ਹੁਸ਼ਿਆਰਪੁਰ, ਮਿਨੀ ਕਾਸ਼ੀ। ਸਮੇਂ-ਸਮੇਂ ਤੇ ਵੱਡੇ ਪੱਧਰ ਤੇ ਧਾਰਮਿਕ ਪ੍ਰੋਗਰਾਮਾਂ ਦਾ ਵੀ ਆਯੋਜਨ ਹੁੰਦਾ ਰਹਿੰਦਾ ਹੈ। ਸੋ ਆਪਸ ਦੇ ਵਿੱਚ ਮਿਲ ਜੁਲ ਕੇ ਪਿਆਰ ਦੇ ਨਾਲ ਰਹਿਣਾ ਹੈ, ਕਿਸੇ ਵੀ ਤਰ੍ਹਾਂ ਦੀ ਕੋਈ ਈਰਖਾ ਜਾਂ ਲੜਾਈ ਝਗੜੇ ਵਾਲੀ ਗੱਲ ਨਹੀਂ ਰੱਖਣੀ ਹੈ। ਤਾਂ ਹੁਣ ਕਮਾਲਪੁਰ ਚੌਂਕ, ਲੋ ਜੀ, ਬਿਲਕੁਲ ਦਰੁਸਤ ਐਨ ਓਕੇ ਰਿਪੋਰਟ ਹੈ ਜੀ ਇਸ ਚੌਂਕ ਦੇ ਵੀ। ਤਾਂ ਹੁਣ ਅਸੀਂ ਸਰਕਾਰੀ ਕਾਲਜ ਚੌਂਕ ਵੱਲ ਨੂੰ ਵੱਧ ਰਹੇ ਹਾਂ। ਥੋੜਾ ਬਹੁਤਾ ਪਾਣੀ ਮੈਨੂੰ ਲੱਗਦਾ ਦੇਖਣ ਨੂੰ ਮਿਲ ਸਕਦਾ ਹੈ, ਬਾਕੀ ਨਹੀਂ, ਬਿਲਕੁਲ ਨੋਰਮਲ ਨੇ ਹਾਲਾਤ। ਸੋ ਠੀਕ ਹੈ ਦੋਸਤੋ, ਅਸੀਂ ਆਪਣਾ ਲਾਈਵ ਖਤਮ ਕਰਦੇ ਹਾਂ। ਲਾਈਵ ਤਾਂ ਚਲੋ ਨਹੀਂ ਸੀ, ਉਹ ਵੀਡੀਓ ਅਸੀਂ ਆਪਣੇ ਦਰਸ਼ਕਾਂ ਲਈ ਬਣਾ ਰਹੇ ਹਾਂ। ਹੁਸ਼ਿਆਰਪੁਰ ਸ਼ਹਿਰ ਦੀ ਗੇੜੀ ਉਹਨਾਂ ਨੂੰ ਲਗਾ ਰਹੇ ਹਾਂ ਮੀਂਹ ਤੋਂ ਬਾਅਦ ਕਿ ਕਿਸ ਤਰ੍ਹਾਂ ਦੇ ਹਾਲਾਤ ਨੇ। ਤਾਂ ਬਿਲਕੁਲ ਨੋਰਮਲ ਨੇ, ਕੋਈ ਪਾਣੀ ਦੀ ਦਿੱਕਤ ਹੈ ਕਿਤੇ ਸੜਕਾਂ ਤੇ ਤਾਂ ਨਹੀਂ ਹੈ ਨਾ ਚੌਂਕਾਂ ਦੇ ਵਿੱਚ, ਮੇਨ ਮੇਨ ਸੜਕਾਂ ਤੇ। ਬਾਕੀ ਹੁਸ਼ਿਆਰਪੁਰ ਦੇ ਜਿਹੜੇ ਨਿਚਲੇ ਮੁਹੱਲੇ ਨੇ ਤਾਂ ਉਹਨਾਂ ਦੇ ਵਿੱਚ ਪਾਣੀ ਜਿਹੜਾ ਜ਼ਰੂਰ ਭਰਿਆ ਹੈ, ਜਿਵੇਂ ਕਿ ਹੁਸ਼ਿਆਰਪੁਰ ਦਾ ਪ੍ਰੇਮਗੜ੍ਹ ਮੁਹੱਲਾ ਹੀ ਹੈ, ਉੱਥੇ ਬਹੁਤ ਜ਼ਿਆਦਾ ਜਿਹੜਾ ਪਾਣੀ ਭਰਿਆ ਹੁੰਦਾ ਹੈ ਮੀਂਹ ਦੌਰਾਨ। ਤਾਂ ਅੱਜ ਵੀ ਉੱਥੋਂ ਦੀਆਂ ਵੀਡੀਓਜ਼ ਆਈਆਂ ਨੇ, ਉਹ ਵੀ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਭਾਈ ਸਾਹਿਬ ਗੱਡੀ ਮੋੜਨ ਵੇਲੇ ਪਿੱਛੇ ਪਿੱਛੇ ਦੇਖ ਰਿਹਾ ਹੁੰਦਾ। ਸੋ ਠੀਕ ਹੈ ਦੋਸਤੋ, ਫਿਰ ਜਲਦ ਆਪਾਂ ਕਿਸੇ ਨਵੀਂ ਅਪਡੇਟ ਦੇ ਨਾਲ ਮਿਲਦੇ ਹਾਂ। ਤਾਂ ਹੁਣ ਬਿਲਕੁਲ ਨੋਰਮਲ ਹੁਸ਼ਿਆਰਪੁਰ ਸ਼ਹਿਰ ਹੈ, ਕਿਸੇ ਤਰ੍ਹਾਂ ਦਾ ਪਾਣੀ ਨਹੀਂ ਹੈ, ਕੋਈ ਜਾਮ ਵਗੈਰਾ ਨਹੀਂ ਲੱਗਾ ਹੋਇਆ। ਸੜਕਾਂ ਦੀ ਗੱਲ ਕਰ ਰਿਹਾ, ਹਾਲਾਂਕਿ ਮੁਹੱਲਿਆਂ ਦੇ ਵਿੱਚ ਜਾਂ ਹੁਣ ਵੀਡੀਓਜ਼ ਆਉਣੀਆਂ ਸ਼ੁਰੂ ਹੋ ਜਾਣਗੀਆਂ। ਸੋ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਜੁੜੇ ਰਹੋ HoshiarPurNews ਦੇ ਨਾਲ।